Rozana Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਖਬਰ ਸਾਹਮਣੇ ਆ ਰਹੀ ਹੈ, ਭਲਕੇ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਿਹਾ ਹੈ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਭਲਕੇ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਿਹਾ ਹੈ ਔਰ ਅਕਾਲ ਤਖ਼ਤ ਸਾਹਿਬ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਉਣਗੇ ਤੇ ਕਰਨਗੇ ਪਸ਼ਚਾਤਾਪ, ਕਿਉਂਕਿ ਜਲੰਧਰ ਦੇ ਵਿੱਚ ਬਾਗੀ ਅਕਾਲੀਆਂ ਵੱਲੋਂ ਪ੍ਰੈਸ ਵਾਰਤਾ ਵੀ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਹੈ ਕਿ ਉਹ ਪਾਰਟੀ ਦੇ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਦਾ ਪਸ਼ਚਾਤਾਪ ਕਰਨ ਦੇ ਲਈ ਸ੍ਰੀ ਅਕਾਲ ਤਖ਼ਤ ਸਾਹਿਬ 1 ਜੁਲਾਈ ਨੂੰ ਪੇਸ਼ ਹੋਣਗੇ। ਤਾਂ ਕੱਲ 1 ਜੁਲਾਈ ਨੇ, ਤਾਂ 1 ਜੁਲਾਈ ਨੂੰ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਿਹਾ ਹੈ। ਹਾਲਾਂਕਿ ਬਾਦਲ ਧੜੇ ਦੀ ਗੱਲ ਕਰ ਲਈਏ ਜਾਂ ਬਾਗੀ ਅਕਾਲੀਆਂ ਦੀ ਗੱਲ ਕਰ ਲਈਏ ਤਾਂ ਭਲਕੇ ਉਹਨਾਂ ਦੇ ਲਈ ਪ੍ਰੀਖਿਆ ਦੀ ਘੜੀ ਸਾਬਤ ਹੋ ਸਕਦੀ ਹੈ। ਬਾਗੀ ਧੜੇ ਨੇ ਜਲੰਧਰ ਦੇ ਵਿੱਚ ਹੋਈ ਮੀਟਿੰਗ ਦੌਰਾਨ ਇਹ ਫੈਸਲਾ ਲਿਆ ਸੀ ਔਰ ਫੈਸਲੇ ਤੋਂ ਬਾਅਦ ਪ੍ਰੈਸ ਵਾਰਤਾ ਕਰਕੇ ਐਲਾਨ ਕਰ ਦਿੱਤਾ ਸੀ ਕਿ 1 ਜੁਲਾਈ ਨੂੰ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਜਾ ਕੇ ਪੇਸ਼ ਹੋਣਗੇ। ਹਾਲਾਂਕਿ ਇਸ ਤੋਂ ਬਾਅਦ, ਇਸ ਪ੍ਰੈਸ ਵਾਰਤਾ ਤੋਂ ਬਾਅਦ ਚੰਡੀਗੜ੍ਹ ਦੇ shiromani akali dal ਦੇ ਦਫ਼ਤਰ ਵਿਖੇ ਬਾਦਲ ਧੜੇ ਵੱਲੋਂ ਪ੍ਰੈਸ ਵਾਰਤਾ ਵੀ ਕੀਤੀ ਜਾਂਦੀ ਹੈ। ਉਦੋਂ ਉਸ ਤੋਂ ਪਹਿਲਾਂ ਮੀਟਿੰਗ ਹੁੰਦੀ ਹੈ ਔਰ ਪ੍ਰੈਸ ਵਾਰਤਾ ਦੌਰਾਨ ਵੀ ਉਹ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਨੇ ਕਿ ਬਾਗੀ ਧੜੇ ਨੇ ਜੇਕਰ ਆਪਣਾ ਕੋਈ ਗੱਲ ਰੱਖਣੀ ਹੈ ਆਪਣੀ ਤਾਂ ਉਹ ਮੀਟਿੰਗ ਦੇ ਵਿੱਚ ਆ ਕੇ ਰੱਖਣ। ਰੋਜ਼ਾਨਾ ਚੰਡੀਗੜ੍ਹ ਦਫ਼ਤਰ ਵਿਖੇ ਮੀਟਿੰਗਾਂ ਹੋ ਰਹੀਆਂ ਨੇ, ਇੱਥੇ ਆ ਕੇ ਆਪਣਾ ਪੱਖ ਰੱਖਣ, ਜਿਹੜੀ ਵੀ ਉਹ ਗੱਲ ਕਰਨਾ ਚਾਹੁੰਦੇ ਨੇ ਕਿਸੇ ਵੀ ਮਸਲੇ ਤੇ। ਉਹ ਬਾਗੀ ਧੜਾ ਪ੍ਰੈਸ ਵਾਰਤਾ ਕਰਕੇ ਮੀਡੀਆ ਦੇ ਵਿੱਚ ਗਲਤ ਤੱਥ ਪੇਸ਼ ਕਿਉਂ ਕਰ ਰਿਹਾ ਹੈ? ਤਾਂ ਇਹ ਆਹਮੋ ਸਾਹਮਣੇ ਜਿਹੜੇ ਦੋਵੇਂ ਧੜੇ ਹੋ ਚੁੱਕੇ ਨੇ ਔਰ ਕੱਲ ਭਲਕੇ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਿਹਾ ਹੈ। ਤਾਂ ਉਹਨਾਂ ਵੱਲੋਂ ਕਿਹਾ ਗਿਆ, ਬਾਗੀ ਧੜੇ ਵੱਲੋਂ, ਕਿ ਜੋ ਸਾਡੇ ਕੋਲੋਂ ਗਲਤੀਆਂ ਹੋਈਆਂ ਨੇ, ਪਾਰਟੀ ਦੇ ਵਿੱਚ ਜੋ ਗਲਤੀਆਂ ਹੋਈਆਂ ਨੇ ਉਸ ਨੂੰ ਲੈ ਕੇ ਉਹ ਭੁੱਲਾਂ ਬਖਸ਼ਾਉਣਗੇ ਤੇ ਪਸ਼ਚਾਤਾਪ ਕਰਨਗੇ। ਸਾਡੇ ਨਾਲ ਇਸ ਵਕਤ ਫੋਨ ਲਾਈਨ ਤੇ ਸੀਨੀਅਰ ਜਰਨਲਿਸਟ ਨਵਜੋਤ ਧਾਲੀਵਾਲ ਜੁੜੇ ਨੇ। ਨਵਜੋਤ ਜੀ, ਤੁਹਾਨੂੰ ਕੀ ਲੱਗਦਾ ਹੈ ਕਿਹੜੀਆਂ ਗਲਤੀਆਂ ਨੇ ਜਿਨ੍ਹਾਂ ਨੂੰ ਲੈ ਕੇ ਬਾਗੀ ਅਕਾਲੀ ਲੀਡਰ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਹੇ ਨੇ, ਕਿਉਂਕਿ ਉਹਨਾਂ ਵੱਲੋਂ ਇਹ ਫੈਸਲਾ ਕੀਤਾ ਗਿਆ ਸੀ ਕਿ ਉਹ 1 ਜੁਲਾਈ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣਗੇ?
ਹਾਂ ਬਿਲਕੁਲ, ਇਹ ਉਹ ਸਪਲਿੰਟਰ ਗਰੁੱਪ ਹੈ ਜਿਹੜਾ ਪੇਸ਼ ਹੋਣ ਦੇ ਲਈ ਜਾ ਰਿਹਾ ਹੈ ਔਰ ਉੱਥੇ ਉਹਨਾਂ ਨੇ ਕਿਹਾ ਵੀ ਜਿਹੜੀਆਂ ਭੁੱਲਾਂ ਹੋਈਆਂ, ਜਿਹੜੀਆਂ ਗਲਤੀਆਂ ਹੋਈਆਂ, ਉਹਨਾਂ ਦੀ ਖਿਮਾ ਜਾਚਨਾ ਕਰਨ ਦੇ ਲਈ ਜਿਹੜਾ ਅਸੀਂ ਉੱਥੇ ਜਾ ਰਹੇ ਹਾਂ। ਔਰ ਇਸ ਸਭ ਦੇ ਦੌਰਾਨ ਉਹਨਾਂ ਨੇ ਇਹ ਵੀ ਗੱਲ ਕਬੂਲੀ ਹੈ ਕਿ ਅਸੀਂ ਉਸ ਸਮੇਂ ਇਹ ਸਾਰੀਆਂ ਚੀਜ਼ਾਂ ਦਾ ਆਪ ਖੁਦ ਪਾਰਟ ਰਹੇ ਹਾਂ, ਤਾਂ ਸਾਨੂੰ ਵੀ ਜਿਹੜਾ ਹੈ ਇਸ ਦੀ ਜਿਹੜੀ ਹੈ ਖਿਮਾ ਯਾਚਨਾ ਜਿਹੜੀ ਹੈ ਕਰਨੀ ਚਾਹੀਦੀ ਹੈ। ਤੇ ਨਾਲ ਹੀ ਜਿਹੜਾ shiromani akali dal ਦੇ ਵੱਲੋਂ ਸੱਦਾ ਦਿੱਤਾ ਗਿਆ ਸੀਗਾ ਇਸ ਧੜੇ ਨੂੰ ਕਿ ਤੁਸੀਂ ਆਓ, ਪਾਰਟੀ ਪਲੇਟਫਾਰਮ ਤੇ ਗੱਲ ਰੱਖੋ। ਤਾਂ ਉਸ ਤੋਂ ਬਾਅਦ ਜਿਹੜਾ ਰੱਦ ਅਮਲ ਸੀ ਉਹ ਇਹ ਸੀਗਾ ਕਿ ਤੁਸੀਂ ਸਾਡੇ ਨਾਲ ਆਓ, ਆਓ ਆਪਾਂ ਸਾਰੇ ਰਲ ਕੇ ਜਿਹੜੀ ਮੁਆਫੀ ਮੰਗੀਏ, Akali Dal ਦੀ ਤਰੋਤਾਜ਼ਗੀ ਦੇ ਲਈ, ਇਸ ਨੂੰ ਨਰੋਆ ਕਰਨ ਦੇ ਲਈ, ਮੁੜ ਸੁਰਜੀਤ ਕਰਨ ਦੇ ਲਈ ਇੱਕ ਸਾਰਥਕ ਕਦਮ ਜਿਹੜੇ ਆ ਉਹ ਚੁੱਕੀਏ ਔਰ ਪੰਚ ਪ੍ਰਧਾਨੀ ਨੂੰ ਜਿਹੜਾ ਹੈ ਮੁੜ ਸੁਰਜੀਤ ਕੀਤਾ ਜਾਵੇ। ਤਾਂ ਉਸ ਤੋਂ ਬਾਅਦ ਜਿਹੜਾ ਮੁੱਖ Akali Dal ਧੜਾ ਜਿਸ ਨੇ ਪ੍ਰੈਸ ਕਾਨਫਰੰਸ ਕਰਕੇ ਪਾਰਟੀ ਪਲੇਟਫਾਰਮ ਤੇ ਗੱਲ ਰੱਖਣ ਲਈ ਕਿਹਾ ਗਿਆ ਸੀ, ਤਾਂ ਉਹਨਾਂ ਨੇ ਇਸ ਗੱਲ ਦਾ ਵੀ ਇਹਨਾਂ ਨੂੰ ਸਵਾਲ ਪਾਇਆ ਕਿ ਕੀ ਤੁਸੀਂ ਆਪਣਾ ਇਸ ਖਿਮਾ ਯਾਚਨਾ ਦਾ ਸਪਸ਼ਟੀਕਰਨ ਦਿਓਗੇ, ਕਿਉਂਕਿ ਜਦੋਂ ਵੀ Sukhbir Badal ਹੋਰਾਂ ਦੇ ਵੱਲੋਂ ਜਾਂ Akali Dal ਦੇ ਲੀਡਰਾਂ ਦੇ ਵੱਲੋਂ ਪਸ਼ਚਾਤਾਪ ਕੀਤਾ ਗਿਆ ਤਾਂ ਉਹਦੀ ਕਲੈਰਿਟੀ ਨਹੀਂ ਕੀਤੀ ਗਈ, ਕਲੈਰੀਫਾਈ ਨਹੀਂ ਕੀਤਾ ਗਿਆ। ਤਾਂ ਉਸ ਨੂੰ ਲੈ ਕੇ ਹੁਣ ਖੁਦ ਇਹਨਾਂ ਦੇ ਉੱਤੇ ਸਵਾਲ ਹੋ ਰਹੇ ਨੇ ਤੇ ਤੁਸੀਂ ਕਿਸ ਚੀਜ਼ ਦੀ, ਤਾਂ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਉਹਨਾਂ ਚੀਜ਼ਾਂ ਦੀ ਗੱਲਾਂ ਕਰ ਰਹੇ ਹਾਂ ਕਿ ਜਿਹੜੀਆਂ ਗਲਤੀਆਂ, ਜਿਹੜੀਆਂ ਭੁੱਲਾਂ ਜਿਹੜੀਆਂ ਨੇ ਉਹ ਪਾਰਟੀ ਦੇ ਅੰਦਰ ਰਹਿ ਕੇ, ਸਰਕਾਰ ਦੇ ਦੌਰਾਨ ਰਹਿ ਕੇ ਜਿਹੜੀਆਂ ਸਾਡੇ ਤੋਂ ਹੋਈਆਂ ਨੇ। ਤਾਂ ਹੁਣ ਉੱਥੇ ਵੱਡੀ ਚੈਲੰਜ ਤੇ ਵੱਡੀ ਚੁਣੌਤੀ ਇਹ ਹੈ ਕਿ ਉੱਥੇ ਜਿਹੜੇ ਅਹੁਦੇਦਾਰ ਸਾਹਿਬਾਨ, ਜਿਹੜੇ ਜਥੇਦਾਰ ਸਾਹਿਬਾਨ ਹੋਣਗੇ, ਉਹਨਾਂ ਦਾ ਕੀ ਪ੍ਰਤੀਕਰਮ ਹੋਊਗਾ ਜਦੋਂ ਭੁੱਲਾਂ ਬਖਸ਼ਾਈਆਂ ਜਾਣਗੀਆਂ, ਉਹਦੀ ਰੂਪਰੇਖਾ ਕੀ ਹੋਏਗੀ, ਉਹਦੇ ਵਿੱਚ ਕੀ ਕੋਈ ਲਿਖਤੀ ਤੌਰ ਦੇ ਉੱਤੇ ਦਿੱਤਾ ਜਾਏਗਾ, ਉਸ ਤੋਂ ਬਾਅਦ ਕੀ ਇਹਨਾਂ ਨੂੰ ਜਿਹੜੀ ਹੈ ਕੋਈ ਸਜ਼ਾ ਲਾਈ ਜਾਂਦੀ ਹੈ, ਕੋਈ ਸੇਵਾ ਲਾਈ ਜਾਂਦੀ ਹੈ, ਕੋਈ ਤਨਖਾਹੀਆ ਕਰਾਰ ਦਿੱਤਾ ਜਾਂਦਾ ਹੈ, ਉਹ ਸਾਰੀਆਂ ਜਿਹੜੀਆਂ ਨੇ ਦੇਖਣ ਵਾਲੀ ਗੱਲ ਹੈ। ਕਿਉਂਕਿ ਜਦੋਂ ਇੱਕ ਧੜਾ Akali Dal ਦੇ ਅੰਦਰੋਂ ਰਹਿ ਕੇ ਇਸ ਚੀਜ਼ ਨੂੰ ਜਿਹੜਾ ਆਵਾਜ਼ ਨੂੰ ਬੁਲੰਦ ਕਰ ਰਿਹਾ ਹੈ, ਪਹਿਲਾਂ ਇਹ ਸਾਰੇ ਅਲੱਗ-ਅਲੱਗ ਹੋ ਕੇ ਇਹਨਾਂ ਨੇ ਆਪੋ ਆਪਣੀ ਡਫਲੀ ਵਜਾ ਕੇ ਦੇਖੀ ਹੈ। ਪਹਿਲੀ ਵਾਰੀ ਹੈ ਕਿ ਪਾਰਟੀ ਦੇ ਅੰਦਰ ਰਹਿ ਕੇ ਸਾਰਿਆਂ ਨੇ ਇਕੱਠੇ ਹੋ ਕੇ ਐਡੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਉਹ ਆਵਾਜ਼ ਬੁਲੰਦ ਕੀਤੀ ਹੈ ਔਰ ਸਿਰਫ ਤੇ ਸਿਰਫ ਇੱਕੋ ਹੀ ਮਕਸਦ, ਮਨੋਰਥ, ਮੰਤਵ ਹੈ ਕਿ Sukhbir Badal ਨੂੰ ਪ੍ਰਧਾਨਗੀ ਵਾਲੀ ਕੁਰਸੀ ਤੋਂ ਲਾਹਿਆ ਜਾਵੇ। ਇਹ ਕਹਿੰਦੇ ਆ ਕਿ ਅਸੀਂ ਹੁਣ ਉਹ ਪ੍ਰਧਾਨਗੀ ਨੂੰ ਨਹੀਂ ਮੰਨਦੇ ਜਿਹਨੇ 2015 ਤੋਂ ਬਾਅਦ ਹੋਈਆਂ ਗਲਤੀਆਂ ਕਰਕੇ ਲਗਾਤਾਰ 17, 19, 20, 22, 24 ਬਾਈ ਇਲੈਕਸ਼ਨ ਸਾਰੀਆਂ ਜਿਹੜੀਆਂ ਪਾਰਟੀ ਦੀ ਝੋਲੀ ਦੇ ਵਿੱਚ ਹਾਰ ਦੇ ਰੂਪ ਚ ਪਾਈਆਂ ਨੇ, ਇੱਕ ਵੀ ਪ੍ਰਾਪਤੀ ਨਹੀਂ। ਉਹ ਜਿਹੜੀ ਪਾਰਟੀ ਜਿਹੜੀ ਕਿ 70 ਤੋਂ ਵਧੇਰੇ ਵਿਧਾਇਕਾਂ ਦੇ ਨਾਲ ਮੈਜੋਰਿਟੀ ਨਾਲ ਜਿੱਤ ਕੇ ਵਿਧਾਨ ਸਭਾ ਪਹੁੰਚਦੀ ਸੀ, ਜਿਨ੍ਹਾਂ ਨੂੰ ਪੰਜਾਬੀਆਂ ਦਾ, ਸਿੱਖਾਂ ਦਾ ਇੱਕ ਬਹੁਤ ਵੱਡਾ ਸਮਰਥਨ, ਸਪੋਰਟ ਸੀ। ਠੀਕ ਹੈ, ਹੁਣ ਇਹ ਲੋਕ ਜੇਕਰ ਇਸ ਆਪਣੀ ਮਿਸ਼ਨ ਦੇ ਵਿੱਚ ਕਾਮਯਾਬ ਹੋ ਜਾਂਦੇ ਆ ਤਾਂ ਏਜੰਡੇ ਦੀ ਬਹੁਤ ਵੱਡੀ ਜਿਹੜੀ ਹੈ ਚੁਣੌਤੀ ਇਹਨਾਂ ਦੇ ਅੱਗੇ ਰਹੇਗੀ। ਕਿਸ ਏਜੰਡੇ ਦੀ ਸਿਆਸਤ ਕਰਨਗੇ, ਕਿਹੜੀ ਪੋਲਿਟਿਕਸ ਨੂੰ ਧੁਰਾ ਬਣਾਉਣਗੇ, ਕਿਉਂਕਿ ਇਸ ਵੇਲੇ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਹੈ ਉਹਦੇ ਵਿੱਚ ਜਿਹੜੀ Akali Dal ਜਿੱਥੋਂ ਨਿਕਲੀ ਸੀ, ਜਿੱਥੋਂ ਇਹਦਾ ਜਨਮ ਹੋਇਆ, ਜਿਸ ਸਿਧਾਂਤ ਦੇ ਉੱਤੇ, ਜੇਕਰ ਉੱਥੋਂ ਖੜਦੀ ਹੈ ਤਾਂ ਵੋਟ ਰੂਪ ਦੇ ਵਿੱਚ ਵੀ ਕੀ ਕਾਮਯਾਬੀ ਮਿਲ ਸਕਦੀ ਹੈ। ਸੋ ਅਜਿਹੇ ਤਮਾਮ ਵੱਡੇ ਸਵਾਲ ਤੇ ਚੁਣੌਤੀਆਂ ਜਿਹੜੀਆਂ ਨੇ ਉਹ ਫਿਲਹਾਲ ਇਹਨਾਂ ਦੇ ਅੱਗੇ ਨੇ। ਪਰ ਇਹ ਦਿਨ ਬੜਾ ਖਾਸ ਹੋਏਗਾ ਜਦੋਂ ਅਕਾਲ ਤਖਤ ਤੇ ਪੇਸ਼ ਹੋ ਕੇ ਭੁੱਲਾਂ ਬਖਸ਼ਾਈਆਂ ਜਾਣਗੀਆਂ। ਕੀ ਉਹ ਸਪਸ਼ਟ ਕੀਤਾ ਜਾਊਗਾ ਕਿ ਭੁੱਲਾਂ ਕਿਹੜੀਆਂ ਨੇ, ਕਿਵੇਂ ਦੀਆਂ ਨੇ, ਗਲਤੀਆਂ ਕਿਹੜੀਆਂ ਨੇ, ਕਿਵੇਂ ਦੀਆਂ ਨੇ? ਕੀ ਦੱਸਿਆ ਜਾਊਗਾ ਕਿ ਇਹ ਜਾਣਬੁੱਝ ਕੇ ਹੋਈਆਂ? ਕੀ ਇਹ ਦੱਸਿਆ ਜਾਊਗਾ ਕਿ ਅਸੀਂ ਬਹੁਤ ਰੋਕਿਆ? ਜਿਹੜੀਆਂ ਗੱਲਾਂ ਉੱਥੇ ਕੀਤੀਆਂ ਜਾਣਗੀਆਂ, ਜਿਹੜਾ ਪੱਤਰ ਉੱਥੇ ਦਿੱਤਾ ਜਾਏਗਾ ਖਿਮਾ ਯਾਚਨਾ ਦਾ, ਉਹਦੀ ਸ਼ਬਦ ਜਿਹੜੇ ਆ ਹਰਫ ਦਰ ਹਰਫ ਬੜੇ ਇੰਪੋਰਟੈਂਟ ਰਹਿਣਗੇ।
ਕੀ Akali Dal ਵੱਲੋਂ ਆਪਣੀ ਮਰਜ਼ੀ ਨਾਲ ਜਥੇਦਾਰਾਂ ਨੂੰ ਵਰਤਿਆ ਜਾਂਦਾ ਹੈ? ਕਿਉਂਕਿ ਬੀਬੀ ਜਗੀਰ ਕੌਰ ਵੱਲੋਂ ਵੀ ਜਦੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ Prem Singh Chandumajra ਹੋਰਾਂ ਦੇ ਨਾਲ, ਤਾਂ ਉਹਨਾਂ ਵੱਲੋਂ ਸਵਾਲ ਚੁੱਕੇ ਜਾਂਦੇ ਨੇ ਕਿ ਜਦੋਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਪਿਛਲੇ ਸਾਲ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਹੋ ਕੇ ਮੁਆਫੀ ਮੰਗੀ ਸੀ ਕਿ ਸਾਡੇ ਸਰਕਾਰ ਸਮੇਂ ਜੋ ਬੇਅਦਬੀਆਂ ਹੋਈਆਂ ਨੇ ਮੈਂ ਉਹਨਾਂ ਦੇ ਲਈ ਮਾਫੀ ਮੰਗਦਾ, ਕਹਿੰਦੇ ਉਹ ਵਿਧੀ ਵਿਧਾਨ ਦੇ ਅਨੁਸਾਰ ਨਹੀਂ ਮੰਗੀ ਗਈ ਸੀ।
ਦੇਖੋ, ਦੋ ਗੱਲਾਂ ਨੇ। ਇੱਕ ਤਾਂ ਗੱਲ ਇਹ ਹੈ ਕਿ ਕੀ ਜਥੇਦਾਰ ਉਹਨਾਂ ਵੱਲੋਂ ਲਾਏ ਜਾਂਦੇ ਆ ਤੇ ਮਾਫੀ ਜਿਹੜੀ ਹੈ ਵਿਧੀ ਵਿਧਾਨ ਦੇ ਨਾਲ ਨਹੀਂ ਮੰਗੀ ਗਈ। ਤੁਹਾਡੇ ਦੋ ਸਵਾਲ ਹੈ।
ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਬੀਬੀ ਜਗੀਰ ਕੌਰ ਜਦੋਂ ਪਾਰਟੀ ਦੇ ਵਿੱਚੋਂ ਕੱਢੇ ਗਏ ਸੀ ਤਾਂ ਉਹਨਾਂ ਨੇ ਆਪ Rozana Spokesman ਨਾਲ ਵਿਸ਼ੇਸ਼ ਗੱਲਬਾਤ ਕਰਦਿਆਂ ਕਿਹਾ ਸੀਗਾ ਕਿ ਹੁਣ ਤੱਕ ਜਿਹੜੇ ਆ ਅਹੁਦੇਦਾਰ ਪ੍ਰਧਾਨ ਜਿਹੜੇ ਆ ਉਹ ਜੇਬਾਂ ਦੇ ਵਿੱਚੋਂ ਨਿਕਲਦੇ ਰਹੇ ਆ ਤੇ ਮੈਂ ਵੀ ਉਸੇ ਜੇਬ ਚੋਂ, ਉਸੇ ਲਿਫਾਫੇ ਚੋਂ ਨਿਕਲੀ ਹੋਈ ਪ੍ਰਧਾਨ ਸੀ। ਉਹਨਾਂ ਨੇ ਇਹ ਗੱਲ ਆਪ ਇਕਬਾਲ ਕੀਤੀ।
ਜੀ।
ਦੂਸਰੀ ਗੱਲ ਜਿਹੜੀ ਹੈ ਵਿਧੀ ਵਿਧਾਨ ਦੀ, ਇਹ ਸਵਾਲ ਜਿਹੜੇ ਆ ਨਾ ਕੇਵਲ ਬਾਹਰੋਂ ਬਲਕਿ ਪਾਰਟੀ ਦੇ ਅੰਦਰੋਂ ਉੱਠੇ, ਔਰ ਇਹੀ ਗੱਲ ਕਰਕੇ ਮੈਂ ਇਹ ਗੱਲ ਕਰ ਰਿਹਾ ਕਿ ਚੈਲੰਜ ਤੇ ਚੁਣੌਤੀ ਬਹੁਤ ਵੱਡੀ ਹੈ ਕਿ ਉਸ ਵਿਧੀ ਵਿਧਾਨ ਨੂੰ ਭਲਕੇ ਫੋਲੋ ਕੀਤਾ ਜਾਏਗਾ, ਉਸ ਵਿਧੀ ਵਿਧਾਨ ਤੇ ਉਸ ਫਰਾਖਦਿਲੀ ਤੇ ਉਸ ਸਚਾਈ ਤੇ ਉਸ ਇਮਾਨਦਾਰੀ ਜਿੱਥੇ ਤੁਸੀਂ ਗੁਰੂ ਅੱਗੇ ਖਿਮਾ ਯਾਚਨਾ ਕਰਨ ਜਾ ਰਹੇ ਹੋ, ਇਹ ਕੀ ਉਹ ਉਸ ਸੰਦਰਭ ਦੇ ਵਿੱਚ ਹੋਏਗੀ ਜਿਸ ਸੰਦਰਭ ਦੇ ਕਰਕੇ ਤੁਸੀਂ Sukhbir Badal ਦੇ ਉੱਤੇ ਸਵਾਲ ਖੜੇ? ਤੋ ਇਹ ਸਭ ਤੋਂ ਬਾਅਦ ਵੀ ਇੱਕ ਬਹੁਤ ਵੱਡਾ ਚੈਲੰਜ ਰਹੇਗਾ। ਤੁਸੀਂ ਆਪਣੀ ਪੋਲਿਟਿਕਸ ਦਾ ਏਜੰਡਾ ਵੀ ਕਲੀਅਰ ਕਰਦੇ ਹੋ, ਸੁਖਬੀਰ ਨੂੰ ਲਾਹ ਵੀ ਦਿੰਦੇ ਹੋ, ਕਿ ਲੋਕ ਤੁਹਾਨੂੰ ਅਪਣਾਉਣਗੇ? ਜਿਹੜੀ ਰਿਜ਼ੈਂਟਮੈਂਟ ਲੋਕਾਂ ਦੇ ਵੱਲੋਂ Akali Dal ਦੇ ਪ੍ਰਤੀ ਜਿਹੜੀ ਪਿਛਲੇ ਲੰਮੇ ਸਮੇਂ ਤੋਂ ਦੇਖੀ ਗਈ ਹੈ, ਕਿ ਉਹ ਉਸ ਨੂੰ ਇਹ ਕਵਰ ਕਰ ਪਾਏਗਾ ਤੁਹਾਡਾ? ਕਿਉਂਕਿ ਜਿਹੜੀ ਨਾਰਾਜ਼ਗੀ ਹੈ ਉਹ ਇਸ ਕਦਰ ਹੈ ਕਿ ਐਮਪੀ ਦੀ ਸੀਟ ਇੱਕ ਰਹਿ ਗਈ ਹੈ ਤੇ ਵਿਧਾਨ ਸਭਾ ਦੀਆਂ ਸੀਟਾਂ 3 ਰਹਿ ਗਈਆਂ ਨੇ, ਪ੍ਰਧਾਨ ਦੇ ਖਿਲਾਫ ਮੋਰਚਾ ਖੁੱਲਿਆ ਹੋਇਆ ਹੈ ਔਰ ਪਾਰਟੀ ਦੀ ਸਮੁੱਚੀ ਜ਼ਮਾਨਤ ਜਿਹੜੀ ਹੈ ਜ਼ਬਤ ਹੋ ਚੁੱਕੀ ਹੈ। 13 ਸੀਟਾਂ ਤੇ ਲੜੇ, ਇੱਕ ਜਿੱਤੇ ਤੇ 10 ਦੀਆਂ ਜਿਹੜੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਾਰਟੀ ਸਭ ਤੋਂ ਥੱਲੜੇ ਵੋਟ ਸ਼ੇਅਰ ਤੇ ਆ ਗਈ। ਜਿਹੜੀ ਛੋਟਾ ਭਾਈ ਜਿਹਨੂੰ 23 ਸੀਟਾਂ ਦਿੱਤੀਆਂ ਜਾਂਦੀਆਂ, ਬੀਜੇਪੀ 19% ਵੋਟ ਸ਼ੇਅਰ ਤੇ ਆ ਗਈ, Akali Dal 13-14% ਤੇ ਰਹਿ ਗਿਆ। ਤੋਂ ਬਹੁਤ ਸਾਰੀਆਂ ਚੀਜ਼ਾਂ ਨੇ ਕਿ ਜਿਹੜਾ ਉਹ ਲੋਕਾਂ ਦਾ ਇੱਕ ਗੁੱਸਾ ਹੈ, ਜਿਹੜੀ ਲੋਕਾਂ ਦੀ ਉਹ ਇੱਕ ਨਾਰਾਜ਼ਗੀ ਹੈ ਕਿ ਇੱਕ ਪੰਥਕ ਪਾਰਟੀ ਦੀ ਸਰਕਾਰ ਹੋਵੇ, ਉਹਦੇ ਵਿੱਚ ਪੰਥ ਨੂੰ ਚੈਲੰਜ, ਚੁਣੌਤੀਆਂ ਤੇ ਸਿੱਧੀਆਂ ਧਮਕੀਆਂ ਹੋਣ, ਕਹਿ ਕੇ ਗੁਰੂ ਸਾਹਿਬ ਦੇ ਅੰਗ ਜਿਹੜੇ ਆ ਬੇਪੱਤ ਕੀਤੇ ਹੋਣ, ਗਲੀਆਂ 'ਚ ਖਿਲਾਰੇ ਹੋਣ, ਉਸ ਤੋਂ ਬਾਅਦ ਇਨਸਾਫ ਲੈਣ ਆਏ ਲੋਕਾਂ ਦੇ ਉੱਤੇ ਗੋਲੀ ਚੱਲੀ ਹੋਵੇ ਤੇ ਉਸ ਦਾ ਇਨਸਾਫ ਲੈਣ ਦੇ ਲਈ ਕਮਿਸ਼ਨਾਂ ਸਿੱਟ ਬਣੇ ਹੋਣ ਤੇ ਉਹ ਕਿਸੇ ਤਣ ਪੱਤਣ ਨਾਲ ਲੱਗੀ ਹੋਵੇ, ਤਾਂ ਉਹਦਾ ਖਮਿਆਜਾ ਕਿਤੇ ਨਾ ਕਿਤੇ Akali Dal ਨੂੰ ਭੁਗਤਣਾ ਪੈ ਰਿਹਾ, ਕਿਸੇ ਹੋਰ ਨੂੰ ਨਹੀਂ। ਕਾਂਗਰਸ ਦੀ ਸਰਕਾਰ ਉਹ ਚੋਂ ਬਣ ਕੇ ਜਿਹੜੀ ਹੈ ਨਿਕਲ ਚੁੱਕੀ ਹੈ। ਤੁਸੀਂ ਦੇਖੋ ਕਿ ਜੇ 78 ਤੋਂ 18 ਐਮਐਲਏ ਰਹਿ ਗਏ ਤਾਂ ਅੱਜ ਦੀ ਡੇਟ 'ਚ ਸਭ ਤੋਂ ਵੱਧ ਦਮਗੱਜੇ ਮਾਰਨ ਵਾਲੀ ਕਾਂਗਰਸ ਹੈ, ਕਿਉਂਕਿ ਉਹ ਕਹਿੰਦੇ ਅਸੀਂ ਪੰਜਾਬ ਦੀਆਂ 13 ਚੋਂ 7 ਸੀਟਾਂ ਜਿੱਤੇ ਆ, ਮੈਜੋਰਿਟੀ ਸੀਟਾਂ ਜਿਹੜੀਆਂ ਕਾਂਗਰਸ ਨੇ ਹਾਸਲ ਕੀਤੀਆਂ ਨੇ, ਪਰ ਇੱਕ ਸੀਟ ਕਿਹਨੂੰ ਰਹੀ? Akali Dal ਨੂੰ। ਕਹਿਣ ਤੋਂ ਭਾਵ ਕਿ ਸਰਕਾਰਾਂ ਆਈਆਂ ਗਈਆਂ, ਆ ਰਹੀਆਂ ਨੇ, ਬਣ ਰਹੀਆਂ ਨੇ, ਪਰ Akali Dal ਦੇ ਪ੍ਰਤੀ ਜਿਹੜਾ ਲੋਕਾਂ ਦਾ ਗੁੱਸਾ ਉਹ ਘੱਟ ਨਹੀਂ ਰਿਹਾ।
ਜੀ, ਸ਼ੁਕਰੀਆ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਲਕੇ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਦੇ ਲਈ ਜਾ ਰਿਹਾ ਹੈ ਔਰ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਉਣਗੇ ਤੇ ਪਸ਼ਚਾਤਾਪ ਕਰਨਗੇ। ਹਾਲਾਂਕਿ ਅਕਾਲੀ ਜੋ ਬਾਦਲ ਧੜਾ ਹੈ ਤੇ ਬਾਗੀ ਅਕਾਲੀਆਂ ਦਾ ਜੋ ਧੜਾ ਹੈ, ਇਹ ਇਹਨਾਂ ਦੇ ਲਈ ਪ੍ਰੀਖਿਆ ਦੀ ਘੜੀ ਵੀ ਸਾਬਤ ਹੋ ਸਕਦੀ ਹੈ, ਕਿਉਂਕਿ ਇਹਨਾਂ ਵੱਲੋਂ ਹੀ, ਬਾਗੀ ਧੜੇ ਵੱਲੋਂ ਹੀ ਜਲੰਧਰ ਦੇ ਵਿੱਚ ਪ੍ਰੈਸ ਵਾਰਤਾ ਕਰਕੇ ਇਹ ਫੈਸਲਾ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਉਹ ਸ੍ਰੀ ਅਕਾਲ ਤਖ਼ਤ ਸਾਹਿਬ 1 ਜੁਲਾਈ ਨੂੰ ਪੇਸ਼ ਹੋਣਗੇ। ਹਾਲਾਂਕਿ ਇਸ ਤੋਂ ਬਾਅਦ ਪਰਮਜੀਤ ਸਿੰਘ ਸਰਨਾ ਹੋਰਾਂ ਦਾ ਵੀ ਬਿਆਨ ਸਾਹਮਣੇ ਆਉਂਦਾ ਹੈ, ਜਦੋਂ ਚੰਡੀਗੜ੍ਹ ਦਫ਼ਤਰ ਦੇ ਵਿੱਚ ਬਾਦਲ ਧੜੇ ਦੀ ਜਿਹੜੀ ਮੀਟਿੰਗ ਹੁੰਦੀ ਹੈ ਔਰ ਉਸ ਮੀਟਿੰਗ ਤੋਂ ਬਾਅਦ ਪਰਮਜੀਤ ਸਿੰਘ ਸਰਨਾ ਕਹਿੰਦੇ ਨੇ ਕਿ ਇਹ ਬੀਜੇਪੀ ਕਰ ਰਿਹਾ ਹੈ। ਬੀਜੇਪੀ ਤੇ ਸਿੱਧੇ ਤੌਰ ਤੇ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਸੀ ਔਰ ਉਹਨਾਂ ਦਾ ਕਹਿਣਾ ਸੀ ਕਿ ਇਹ ਆਪਰੇਸ਼ਨ ਲੋਟਸ ਹੈ, ਇਸ ਨੂੰ ਆਪਰੇਸ਼ਨ ਲੋਟਸ ਦਾ ਨਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਤੋਂ ਬਾਅਦ ਬਾਗੀ ਧੜੇ ਵੱਲੋਂ ਵੀ ਇਹ ਸਾਫ਼ ਤੌਰ ਤੇ ਕਿਹਾ ਜਾਂਦਾ ਹੈ, ਖਾਸ ਤੌਰ ਤੇ ਗੱਲ ਕਰੀਏ Prem Singh Chandumajra ਹੋਰਾਂ ਦੀ, ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜਿਹੜੇ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਇਹ ਬੇਬੁਨਿਆਦ ਨੇ, ਸਾਡਾ ਕਿਸੇ ਨਾਲ ਬੀਜੇਪੀ ਦੇ ਨਾਲ ਕੋਈ ਲਿੰਕ ਨਹੀਂ ਹੈ, ਸਾਨੂੰ ਬੀਜੇਪੀ ਦਾ ਏਜੰਟ ਨਾ ਕਹੋ। ਤਾਂ ਇਹ ਸਾਫ਼ ਤੌਰ ਤੇ ਉਹਨਾਂ ਵੱਲੋਂ ਕਿਹਾ ਗਿਆ ਸੀ। ਪਰ ਭਲਕੇ ਬਾਗੀ ਅਕਾਲੀਆਂ ਦਾ ਵਫਦ ਸ੍ਰੀ ਅਕਾਲ ਤਖ਼ਤ ਸਾਹਿਬ ਪੇਸ਼ ਹੋਣ ਜਾ ਰਿਹਾ ਹੈ।